ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਜਿੱਦਾਂ ਕਿ ਥੰਬਨੇਲ ਤੇ ਲਿਖਿਆ ਆ ਵੀ ਜਿਹੜੇ ਬੰਦੇ ਘੱਟ ਬੋਲਦੇ ਆ, ਘੱਟ ਬੋਲਣ ਵਾਲੇ ਬੰਦੇ ਕਮਜ਼ੋਰ ਹੁੰਦੇ ਆ ਜਾਂ ਤਾਕਤਵਰ ਹੁੰਦੇ ਆ, ਹਨਾ? ਤੇ ਇੰਟਰਨਲੀ ਕਹਿ ਲਓ ਜਾਂ ਸੋਚ ਤੋਂ ਕਹਿ ਲਓ, ਜੋ ਵੀ ਆ, ਹਨਾ? ਤੇ ਜ਼ਿਆਦਾਤਰ ਸੁਣਨ ਤੋਂ ਮਿਲਿਆ, ਕਈ ਲੋਕ ਕਹਿੰਦੇ ਨੇ ਵੀ ਜਿਹੜੇ ਬੰਦੇ ਘੱਟ ਬੋਲਦੇ ਆ, ਹਨਾ, ਘੱਟ ਬੋਲਣਾ ਪਸੰਦ ਕਰਦੇ ਆ, ਉਹ ਥੋੜੇ ਵੀਕ ਹੁੰਦੇ ਆ। ਵੀਕ ਉੱਦਾਂ ਨਹੀਂ ਵੀ ਫਿਜ਼ੀਕਲੀ ਨਹੀਂ, ਵੀ ਉੱਦਾਂ ਹਨਾ, ਹਰੇ ਦੂਸਰੇ ਹੋਰ ਕੰਮਾਂ ਦੇ ਵਿੱਚ, ਯਾਨੀ ਕਿ ਕੋਈ ਕੰਮ ਕਾਰ ਕਰਨਾ ਜਾਂ ਹੋਰ ਕੁਝ ਵੀ ਹੈ ਨਾ, ਉਹ 'ਚ ਵੀ ਥੋੜੇ ਵੀਕ ਹੁੰਦੇ ਆ। ਹੁਣ ਦੇਖੋ, ਹਰੇਕ ਬੰਦੇ ਦੀ ਨੇਚਰ ਆਪਣੀ ਹੁੰਦੀ ਆ, ਹਨਾ? ਕੋਈ ਘੱਟ ਬੋਲਦਾ, ਕੋਈ ਜ਼ਿਆਦਾ ਬੋਲਦਾ, ਹਨਾ? ਵੀਕਨੈਸ ਜਾਂ ਸਟਰੈਂਥ ਇਹ ਵੀ ਅਲੱਗ-ਅਲੱਗ ਚੀਜ਼ ਆ, ਹਨਾ? ਬਟ ਜਿਹੜੇ ਬੰਦੇ ਘੱਟ ਬੋਲਦੇ ਆ, ਅੱਜ ਉਹਨਾਂ ਦੀਆਂ ਕਮਜ਼ੋਰੀਆਂ ਨਹੀਂ, ਅੱਜ ਉਹਨਾਂ ਦੀ ਤਾਕਤ ਕੀ ਹੁੰਦੀ ਆ? ਘੱਟ ਬੋਲਣ ਵਾਲੇ ਬੰਦਿਆਂ ਵਿੱਚ ਖਾਸ ਜਿਹੜੀ ਚੀਜ਼ ਹੁੰਦੀ ਆ, ਉਹਨਾਂ ਨੂੰ ਤਾਕਤਵਰ ਬਣਾਉਂਦੀ ਆ, ਸਟਰੋਂਗ ਬਣਾਉਂਦੀ ਆ, ਉਹ ਕਿਹੜੀ ਚੀਜ਼ ਆ, ਉਸ ਬਾਰੇ ਅੱਜ ਆਪਾਂ ਡਿਸਕਸ ਕਰਾਂਗੇ। ਚੰਗੀ ਲੱਗੇ ਤਾਂ ਸ਼ੇਅਰ ਕਰਿਓ। ਪਹਿਲੇ ਨੰਬਰ ਤੇ ਜਿਹੜੇ ਬੰਦੇ ਘੱਟ ਬੋਲਦੇ ਆ ਜੀ, ਮੰਨ ਲਓ ਚਾਰ ਬੰਦੇ ਬੈਠੇ ਨੇ, ਹਨਾ? ਮੰਨ ਲਓ ਪਹਿਲੀ ਵਾਰ ਕੋਈ ਬੰਦਾ ਕਿਸੇ ਨੂੰ ਮਿਲਦਾ, ਹਨਾ, ਤਿੰਨ ਚਾਰ ਬੰਦੇ ਬੈਠੇ ਆ, ਉਹ ਚੋਂ ਇੱਕ ਬੰਦਾ, ਹਨਾ, ਪਹਿਲੀ ਵਾਰ ਮਿਲ ਰਿਹਾ ਉਹਨਾਂ ਨੂੰ ਸਾਰਿਆਂ ਨੂੰ, ਤਾਂ ਜਿਹੜੇ ਬੰਦੇ ਦਾ ਜ਼ਿਆਦਾ ਬੋਲਦੇ ਆ, ਹਨਾ, ਤਾਂ ਸਾਹਮਣੇ ਵਾਲਾ ਪਰਸਨ ਜੱਜ ਕਰ ਲੈਂਦਾ ਵੀ ਇਹ ਬੰਦੇ ਦੀ ਨੇਚਰ ਕਿੱਦਾਂ ਦੀ ਹੋਊਗੀ, ਇਹਨੂੰ ਕਿੱਦਾਂ ਦੀਆਂ ਗੱਲਾਂ ਪਸੰਦ ਨੇ, ਹਨਾ? ਯਾਨੀ ਕਿ ਉਹਦੇ ਬੋਲਣ ਦੇ ਲਹਿਜ਼ੇ ਤੋਂ, ਉਹਦੀ ਬੋਡੀ ਲੈਂਗੁਏਜ ਤੋਂ, ਹਨਾ, ਜੱਜ ਹੋ ਜਾਂਦਾ ਲਗਭਗ ਪੰਜਾਹ ਪਰਸੈਂਟ ਵੀ ਇਹ ਬੰਦਾ ਕਿੱਦਾਂ ਦੀਆਂ ਗੱਲਾਂ ਕਰਦਾ ਜਾਂ ਕਿੱਦਾਂ ਦੀਆਂ ਗੱਲਾਂ ਸੁਣਨੀਆਂ ਪਸੰਦ ਕਰਦਾ, ਇਹ ਚੀਜ਼ਾਂ ਜੱਜ ਹੋ ਜਾਂਦੀਆਂ। ਬਟ ਜਿਹੜਾ ਬੰਦਾ ਘੱਟ ਬੋਲਦਾ, ਹਨਾ, ਤਾਂ ਉਹ ਜਿਹੜਾ ਸਾਹਮਣੇ ਵਾਲਾ ਬੰਦਾ ਹੁੰਦਾ, ਉਹ ਥੋੜਾ ਸਸਪੈਂਸ ਵਿੱਚ ਰਹਿੰਦਾ ਵੀ ਯਾਰ ਇਹ ਬੰਦਾ ਘੱਟ ਬੋਲਦਾ, ਇਹਦੀ ਨੇਚਰ ਕਿੱਦਾਂ ਦੀ ਹੋਊਗੀ, ਵੀ ਜੇ ਮੈਂ ਇਹਨੂੰ ਆਹ ਗੱਲ ਕਹਿਤੀ ਤਾਂ ਉਹਦਾ ਮੈਨੂੰ ਕੀ ਰਿਪਲਾਈ ਮਿਲੂਗਾ। ਇਸ ਕਰਕੇ ਉਹ ਝਿਜਕਦਾ, ਉਹ ਡਰ ਰੱਖਦਾ ਇਸ ਚੀਜ਼ ਦਾ ਉਸ ਬੰਦੇ ਨੂੰ ਕੁਝ ਕਹਿਣ ਤੋਂ ਪਹਿਲਾਂ ਜਾਂ ਕੋਈ ਗੱਲ ਕਰਨ ਤੋਂ ਪਹਿਲਾਂ। ਇਸ ਕਰਕੇ ਉਹ ਜਾਣੀ ਕਿ ਜਿਹੜਾ ਘੱਟ ਬੋਲਣ ਵਾਲਾ ਬੰਦਾ, ਉਹ ਇੱਕ ਸਟਰੋਂਗ ਪਰਸਨ ਹੋ ਜਾਂਦਾ ਵੀ ਤੁਹਾਡੀ ਪਰਸਨੈਲਿਟੀ ਜਲਦੀ ਨਹੀਂ ਕਿਸੇ ਦੇ ਸਾਹਮਣੇ ਆਉਂਦੀ ਵੀ ਤੁਸੀਂ ਤੁਹਾਡੀ ਨੇਚਰ ਕਿੱਦਾਂ ਦੀ ਹੈ ਨਾ। ਇੱਕ ਵਧੀਆ ਪੁਆਇੰਟ ਆ, ਠੀਕ ਹੈ ਜੀ, ਘੱਟ ਬੋਲਣ ਵਾਲੇ ਬੰਦਿਆਂ ਦਾ। ਦੂਜੇ ਨੰਬਰ ਤੇ ਜਿਹੜੇ ਬੰਦੇ ਘੱਟ ਬੋਲਦੇ ਆ, ਉਹਨਾਂ ਦਾ ਫੋਕਸ ਇੰਨਾ ਜ਼ਿਆਦਾ ਸ਼ਾਰਪ ਹੁੰਦਾ ਹੈ ਨਾ। ਫੋਕਸ ਤੋਂ ਕਹਿਣ ਦਾ ਭਾਵ ਜਿਹੜੀ ਵੀ ਚੀਜ਼ ਉਹਨਾਂ ਨੇ ਕਰਨੀ ਆ, ਉਹ ਗੱਲਾਂ 'ਚ ਨਹੀਂ ਵੀ ਹਾਂ ਮੈਂ ਇੱਦਾਂ ਕਰਨਾ, ਉੱਦਾਂ ਕਰਨਾ, ਇੱਦਾਂ ਕਰਨਾ। ਕਈ ਬੰਦੇ ਗੱਲਾਂ ਵੱਧ ਮਾਰਦੇ ਆ, ਕੰਮ ਘੱਟ ਕਰਦੇ ਆ, ਪਰ ਘੱਟ ਬੋਲਣ ਵਾਲਾ ਬੰਦਾ ਉਹ ਚੀਜ਼ ਨੂੰ ਕਰਕੇ ਫੇਰ ਦੱਸਦਾ ਵੀ ਹਾਂ ਦੇਖੋ ਜੀ, ਮੈਂ ਆਹ ਚੀਜ਼ ਕਰਤੀ। ਸੋ ਘੱਟ ਬੋਲਣ ਵਾਲੇ ਬੰਦਿਆਂ ਦਾ ਫੋਕਸ ਬਹੁਤ ਜ਼ਿਆਦਾ ਸ਼ਾਰਪ ਹੁੰਦਾ ਹੈ ਨਾ, ਕੰਸੰਟਰੇਟ ਕਰਦੇ ਆ ਉਹ ਜਿਹੜੇ ਕੰਮ ਤੇ ਵੀ ਕਰਦੇ ਆ, ਪੂਰੀ ਤਰ੍ਹਾਂ ਕੰਸੰਟਰੇਟ ਕਰਕੇ ਕਰਦੇ ਆ ਉਸ ਚੀਜ਼ ਨੂੰ। ਨੰਬਰ ਤਿੰਨ ਤੇ ਘੱਟ ਬੋਲਣ ਵਾਲੇ ਬੰਦੇ ਆ, ਹਨਾ, ਉਹਨਾਂ ਨੂੰ ਸਮੇਂ ਦੀ ਵੈਲਿਊ ਦਾ ਜ਼ਿਆਦਾ ਪਤਾ ਹੁੰਦਾ। ਇਹ ਮੇਰੀ ਸਮਝ ਆ ਨਾ। ਸਮੇਂ ਦੀ ਵੈਲਿਊ ਕਿੱਦਾਂ? ਮਤਲਬ ਜਿਹੜੇ ਬੰਦੇ ਘੱਟ ਬੋਲਦੇ ਆ, ਹਨਾ, ਉਹ ਕਿਸੇ ਦੀ ਗੱਲ ਨੂੰ ਜਾਂ ਆਪਣੀ ਗੱਲ ਨੂੰ। ਆਪਣੀ ਗੱਲ ਨੂੰ ਕਿਸੇ ਨੂੰ ਜੇ ਸਮਝਾਉਣਾ ਹੈ ਤਾਂ ਉਹ ਘੱਟ ਲਫ਼ਜ਼ਾਂ ਵਿੱਚ ਗੱਲ ਕਹਿੰਦੇ ਆ, ਅਗਲਾ ਸਮਝ ਜਾਂਦਾ, ਤੇ ਅਗਲੇ ਬੰਦੇ ਦੀ ਗੱਲ ਵੀ, ਜਿਹੜਾ ਥਰਡ ਪਰਸਨ ਹੁੰਦਾ, ਉਹਦੀ ਗੱਲ ਵੀ ਉਹ ਜਲਦੀ ਸਮਝ ਲੈਂਦੇ ਆ, ਜੇ ਜਿਹਦੇ ਨਾਲ ਸਮੇਂ ਦੀ ਬਚਤ ਹੁੰਦੀ ਆ ਨਾ। ਸਮੇਂ ਦੀ ਬਹੁਤ ਵੈਲਿਊ ਹੁੰਦੀ ਆ ਘੱਟ ਬੋਲਣ ਵਾਲੇ ਬੰਦਿਆਂ ਨੂੰ। ਇਹ ਜਿਹੜੀਆਂ ਤਿੰਨ ਚੀਜ਼ਾਂ ਨੇ ਘੱਟ ਬੋਲਣ ਵਾਲੇ ਬੰਦਿਆਂ ਨੂੰ ਸਟਰੋਂਗ ਤੇ ਖਾਸ ਬਣਾਉਂਦੀਆਂ ਨੇ। ਹੁਣ ਤੁਹਾਡੇ ਆਲੇ ਦੁਆਲੇ, ਤੁਹਾਡੇ ਯਾਰ ਦੋਸਤ ਮਿੱਤਰ ਜਾਂ ਘਰ 'ਚ ਜਾਂ ਰਿਸ਼ਤੇਦਾਰੀ 'ਚ ਕਿਹੜਾ ਬੰਦਾ ਘੱਟ ਬੋਲਦਾ, ਕਿਹੜਾ ਬੰਦਾ ਵੱਧ ਬੋਲਦਾ, ਤੁਸੀਂ ਉਹਨਾਂ ਦੀਆਂ ਗੱਲਾਂ ਤੋਂ ਜੱਜ ਕਰ ਸਕਦੇ ਹੋ। ਜੇ ਕੋਈ ਤੁਹਾਨੂੰ ਪਹਿਲੀ ਵਾਰ ਮਿਲਦਾ ਤਾਂ ਜੱਜ ਕਰ ਸਕਦੇ ਹੋ। ਜਿਹੜਾ ਬੰਦਾ ਵੱਧ ਬੋਲਦਾ ਉਹਦੀ ਨੇਚਰ ਦਾ ਪਤਾ ਲੱਗ ਜਾਂਦਾ, ਜਾਂ ਘੱਟ ਬੋਲਦਾ ਉਹ ਥੋੜ੍ਹਾ ਆਪਣੇ ਮਨ 'ਚ ਡਾਊਟ ਹੁੰਦਾ ਵੀ ਇਹਦੀ ਨੇਚਰ ਕਿੱਦਾਂ ਦੀ ਹੋਊਗੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.